ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੱਚੀ ਸਾਲ ਦੀ ਸੇਵਾ ਉਪਰੰਤ ਪੈਨਸ਼ਨ ਦੇ ਪੂਰੇ ਬੈਨੀਫਿਟ ਦੇਣ ਸੰਬੰਧੀ ਪੈਨਸ਼ਨਰਸ ਲਾਭ ਸਿੰਘ ਐਂਡ ਅਦਰਸ ਵਿਰੁੱਧ ਸਰਕਾਰ ਵੱਲੋਂ ਲਗਾਈ ਗਈ L P A number ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ and other connected cases ਦੀ ਹੋਣ ਵਾਲੀ ਅਗਲੀ ਹੀਅਰਿੰਗ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਇੱਕ ਬਾਰਾਂ ਵੀਹ ਸੌ ਗਿਆਰਾਂ ਦੇ ਪੱਤਰ ਤੋਂ ਪਹਿਲਾਂ ਓਲਡ ਪੈਨਸ਼ਨ ਸਕੀਮ ਤਹਿਤ ਸਾਰੇ ਪੈਨਸ਼ਨਰੀ ਬੈਨੀਫਿਟ ਸਿਰਫ ਤੇਤੀ ਸਾਲਾਂ ਦੀ ਸਰਵਿਸ ਪੂਰੀ ਕਰਨ ਉਪਰੰਤ, ਯਾਨੀ ਛਿਆਹਠ ਛਮਾਹੀਆਂ ਅਨੁਸਾਰ ਕੈਲਕੂਲੇਸ਼ਨ ਕਰਕੇ ਪੈਨਸ਼ਨਰਾਂ ਨੂੰ ਹੀ ਦਿੱਤੇ ਜਾਂਦੇ ਸਨ। ਪਰੰਤੂ ਜਿਵੇਂ ਜਿਵੇਂ ਸਰਕਾਰੀ ਨੌਕਰੀ ਜੁਆਇਨ ਕਰਨ ਦੇ ਨਿਯਮਾਂ ਦੇ ਵਿੱਚ ਤਬਦੀਲੀ ਹੁੰਦੀ ਗਈ, ਤਿਵੇਂ ਤਿਵੇਂ ਤੇਤੀ ਸਾਲ ਦੀ ਸਰਵਿਸ ਪੂਰੀ ਕਰਨ ਦੇ ਰਸਤੇ ਵਿੱਚ ਕਈ ਰੁਕਾਵਟਾਂ ਦਰਪੇਸ਼ ਹੋਣ ਲੱਗੀਆਂ। ਉਦਾਹਰਨ ਵਜੋਂ ਜਨਰਲ ਕੈਟੇਗਰੀ ਅਤੇ ਕੁਝ ਹੋਰ ਕੈਟੇਗਰੀਆਂ ਲਈ ਅੱਜ ਕੱਲ੍ਹ ਸਰਕਾਰੀ ਨੌਕਰੀ ਵਿੱਚ ਅਪਲਾਈ ਕਰਨ ਦੀ ਉਮਰ ਹੱਦ ਸੈਂਤੀ ਸਾਲ ਹੈ, ਜਦੋਂ ਕਿ ਐਸ ਸੀ ਤੇ ਬੀ ਸੀ ਦੇ ਉਮੀਦਵਾਰਾਂ ਤੇ ਕੁਝ ਹੋਰ ਕੈਟੇਗਰੀਆਂ ਦੇ ਉਮੀਦਵਾਰਾਂ ਲਈ ਇਹ ਉਮਰ ਹੱਦ ਪੰਜ ਸਾਲ ਵਧਾ ਕੇ ਬਿਆਲੀ ਸਾਲ ਰੱਖੀ ਗਈ ਹੈ। ਪੰਜਾਬ ਸਰਕਾਰ ਦੇ ਸਰਵਿਸ ਰੂਲਸ ਦੇ ਅਕੋਰਡਿੰਗ ਅੱਜ ਕੱਲ੍ਹ ਰਿਟਾਇਰਮੈਂਟ ਦੀ ਏਜ ਅਠਵੰਜਾ ਸਾਲ ਰੱਖੀ ਗਈ ਹੈ। ਅਜਿਹੇ ਹਾਲਾਤਾਂ ਵਿੱਚ ਤੇਤੀ ਸਾਲ ਦੀ ਸਰਵਿਸ ਪੂਰੀ ਕਰਨਾ ਬਹੁਤ ਸਾਰੇ ਮੁਲਾਜ਼ਮਾਂ ਲਈ ਮੁਸ਼ਕਲ ਹੈ ਤੇ ਇਹਦੇ ਸਿੱਟੇ ਵਜੋਂ ਰਿਟਾਇਰਮੈਂਟ ਹੋਣ ਦੀ ਸੂਰਤ ਵਿੱਚ ਪੈਨਸ਼ਨਰਸ ਨੂੰ ਪੂਰੇ ਬੈਨੀਫਿਟ ਨਹੀਂ ਸਨ ਮਿਲਦੇ। ਭਾਵੇਂ ਇੱਕ ਬਾਰਾਂ ਵੀਹ ਸੌ ਗਿਆਰਾਂ ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਸਰਕਾਰ ਨੇ ਇੱਕ ਪੱਤਰ ਜਾਰੀ ਕਰਕੇ ਪੱਚੀ ਸਾਲ ਦੀ ਸਰਵਿਸ ਪੂਰੀ ਕਰਨ ਤੇ ਪੂਰੇ ਪੈਨਸ਼ਨਰੀ ਬੈਨੀਫਿਟ ਦੇ ਦਿੱਤੇ ਸਨ, ਪਰੰਤੂ ਇੱਕ ਇੱਕ ਦੋ ਹਜ਼ਾਰ ਛੇ ਤੋਂ ਬਾਅਦ ਤੇ ਇੱਕ ਬਾਰਾਂ ਵੀਹ ਸੌ ਗਿਆਰਾਂ ਤੋਂ ਪਹਿਲਾਂ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਨੂੰ ਪੂਰੇ ਬੈਨੀਫਿਟ ਦੇਣ ਤੋਂ ਵਾਂਝਿਆਂ ਰੱਖਿਆ ਗਿਆ ਸੀ, ਜਿਸ ਕਰਕੇ ਮਾਣਯੋਗ Punjab and Haryana High Court ਵਿੱਚ ਕਈ ਰਿਟਾਂ ਦਾਇਰ ਹੋਈਆਂ। ਇਹਨਾਂ ਵਿੱਚੋਂ ਇੱਕ writ Labh Singh and others versus State of Punjab ਵੀ ਲਗਾਈ ਗਈ ਸੀ, ਜਿਸ ਦੀਆਂ ਬੀਤੇ ਸਮੇਂ ਵਿੱਚ ਕਈ ਸੁਣਵਾਈਆਂ ਹੋ ਚੁੱਕੀਆਂ ਸਨ। ਇਸ ਕੇਸ ਦੇ ਦਾ ਫੈਸਲਾ ਪਟੀਸ਼ਨਕਰਤਾ ਦੇ ਹੱਕ ਦੇ ਵਿੱਚ ਆਉਣ ਦੇ ਮੱਦੇਨਜ਼ਰ ਸਰਕਾਰ ਨੇ ਮਾਣਯੋਗ Punjab and Haryana High Court ਵਿੱਚ ਇੱਕ L P A of ਛੇ ਸੌ ਇਕਾਨਵੇਂ ਆਫ ਵੀਹ ਸੌ ਵੀਹ ਡਬਲ ਬੈਂਚ ਤੇ ਦਾਇਰ ਕਰ ਦਿੱਤੀ। ਇਸ ਕੇਸ ਦੀ ਲਾਸਟ ਸੁਣਵਾਈ ਸਤਾਰਾਂ ਦੋ ਵੀਹ ਸੌ ਪੱਚੀ ਨੂੰ ਅਰਜੈਂਟ ਹੀਅਰਿੰਗ ਲਈ ਰੱਖੀ ਗਈ ਸੀ ਤੇ ਹੁਣ ਇਸ ਕੇਸ ਦੀ ਅਗਲੀ ਸੁਣਵਾਈ ਪੱਚੀ ਦੋ ਵੀਹ ਸੌ ਪੱਚੀ ਨੂੰ ਆਨਰੇਬਲ ਜਸਟਿਸ ਸੁਰੇਸ਼ਵਰ ਠੱਕਰ ਅਤੇ ਆਨਰੇਬਲ ਜਸਟਿਸ ਮਿਸਟਰ ਜਸਟਿਸ ਵਿਕਾਸ ਸੂਰੀ ਦੇ ਡਬਲ ਬੈਂਚ ਤੇ ਅਰਜੈਂਟ ਲਿਸਟ ਟਾਈਪ ਵਿੱਚ ਹੋਣ ਜਾ ਰਹੀ ਹੈ। ਗੌਰਮਤਲਬ ਹੈ ਕਿ ਇਸ ਸੰਬੰਧੀ ਹੋਰ ਵੀ ਬਹੁਤ ਸਾਰੇ ਕਨੈਕਟਡ ਕੇਸ ਹਨ, ਜਿਨ੍ਹਾਂ ਸਾਰੇ ਕੇਸਾਂ ਦੀ ਸੁਣਵਾਈ ਇਸੇ ਤਰੀਕ ਨੂੰ ਯਾਨੀ ਪੱਚੀ ਦੋ ਵੀਹ ਸੌ ਪੱਚੀ ਨੂੰ ਹੋਣ ਜਾ ਰਹੀ ਹੈ, ਜਿਸ ਵਿੱਚ ਪਟੀਸ਼ਨ ਕਰਤਾ ਏ ਜੀ ਪੰਜਾਬ ਹਨ ਤੇ ਰਿਸਪੋਂਡੈਂਟ ਲਾਭ ਸਿੰਘ ਐਂਡ ਅਦਰਸ ਹਨ। ਜੇਕਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਉਹਨਾਂ ਦੇ ਬਣਦੇ ਹੱਕ ਸਰਕਾਰ ਦੁਆਰਾ ਆਪਣੇ ਆਪ ਦਿੱਤੇ ਜਾਣ ਦੀ ਗੱਲ ਕਰੀਏ ਤਾਂ ਸਰਕਾਰ ਇਸ ਵਿੱਚ ਅੜਿੱਕੇ ਖੜ੍ਹੇ ਕਰਕੇ ਜਾਣਬੁੱਝ ਕੇ ਡਿਲੇ ਕਰਨ ਦੀ ਰਣਨੀਤੀ ਅਪਣਾ ਰਹੀ ਹੈ, ਜਦੋਂ ਕਿ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਵਾਅਦਾ ਕੀਤਾ ਸੀ ਕਿ ਸੱਤਾ ਵਿੱਚ ਆਉਂਦਿਆਂ ਸਾਰ ਹੀ ਉਹ ਮੁਲਾਜ਼ਮਾਂ, ਪੈਨਸ਼ਨਰਾਂ, ਬੇਰੁਜ਼ਗਾਰਾਂ ਸਮੇਤ ਹਰ ਵਰਗ ਨੂੰ ਉਹਨਾਂ ਦੇ ਬਣਦੇ ਹੱਕ ਬਿਨਾਂ ਦੇਰੀ ਦੇ ਦੇ ਦੇਵੇਗੀ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਧਰਨੇ, ਮੁਜ਼ਾਹਰੇ, ਰੈਲੀਆਂ ਔਰ ਸੜਕਾਂ ਤੇ ਪ੍ਰੋਟੈਸਟ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਇਸ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਓਲਡ ਪੈਨਸ਼ਨ ਸਕੀਮ ਦਾ ਅਠਾਰਾਂ ਗਿਆਰਾਂ ਵੀਹ ਸੌ ਬਾਈ ਵਿੱਚ ਜਾਰੀ ਕੀਤਾ ਇੱਕ ਅਧੂਰਾ ਨੋਟੀਫਿਕੇਸ਼ਨ ਹੈ, ਜਿਸ ਨੂੰ ਅਜੇ ਤੱਕ ਵੀ ਲਾਗੂ ਨਹੀਂ ਕੀਤਾ ਜਾ ਸਕਿਆ, ਕਿਉਂਕਿ ਸਰਕਾਰ ਨੇ ਇਸ ਸੰਬੰਧੀ ਅਜੇ ਤੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੀ ਫਰੇਮ ਨਹੀਂ ਕੀਤੇ, ਇਸ ਨੂੰ ਲਾਗੂ ਤਾਂ ਕੀ ਕਰਨਾ ਸੀ। ਗੌਰਮਤਲਬ ਹੈ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਉਣ ਲਈ ਮੁਲਾਜ਼ਮ ਮਾਣਯੋਗ Punjab and Haryana High Court ਵਿੱਚ ਰਿਟਾਂ ਤੇ ਕੰਟੈਂਪਟ ਰਿਟਾਂ ਪਾ ਕੇ ਆਪਣਾ ਹੱਕ ਲੈਣ ਲਈ ਚਾਰਾਜੋਈ ਕਰ ਰਹੇ ਹਨ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਐਲ ਪੀ ਏ ਛੇ ਸੌ ਇਕਾਨਵੇਂ ਆਫ ਵੀਹ ਸੌ ਵੀਹ ਦੇ ਮਿਤੀ ਪੱਚੀ ਦੋ ਵੀਹ ਸੌ ਪੱਚੀ ਨੂੰ ਹੋਣ ਵਾਲੀ ਅਗਲੀ ਸੁਣਵਾਈ ਦੌਰਾਨ ਕੀ ਫੈਸਲਾ ਦੇਖਣ ਨੂੰ ਮਿਲਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।